ਦੇ ਸਬ ਤਹਿਸੀਲ ਮਾਜਰੀ ਦੇ ਵਿੱਚ ਅੱਜ ਮਾਲ ਵਿਭਾਗ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਅਚਨਚੇਤ ਚੈਕਿੰਗ ਕੀਤੀ ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਕਿਵੇਂ ਅਧਿਕਾਰੀਆਂ ਨੂੰ ਫਿਰ ਭਾਜੜਾਂ ਪੈ ਗਈਆਂ। ਇਸ ਮੌਕੇ ਪਟਵਾਰਖਾਨੇ ਦੇ ਵਿੱਚ, ਦੂਜੇ ਪਾਸੇ ਫਰਦ ਕੇਂਦਰ ਦੇ ਵਿੱਚ ਵੀ ਜੋ ਚੈਕਿੰਗ ਕੀਤੀ ਗਈ ਹੈ, ਉਹਨਾਂ ਵੱਲੋਂ ਪੂਰਾ ਰਿਕਾਰਡ ਖੰਗਾਲਿਆ ਗਿਆ, ਕਿਸ ਤਰੀਕੇ ਦੇ ਨਾਲ ਕੋਈ ਲੋਕਾਂ ਨੂੰ ਮੁਸ਼ਕਲ ਤਾਂ ਨਹੀਂ ਆ ਰਹੀ ਜਾਂ ਫਿਰ ਕੋਈ ਗਲਤ ਰਜਿਸਟਰੀਆਂ ਤਾਂ ਨਹੀਂ ਬਣ ਰਹੀਆਂ। ਤਾਂ ਇਸ ਨੂੰ ਲੈ ਕੇ ਪੂਰੀ ਜਿਹੜੀ ਚੈਕਿੰਗ, ਰੂਟੀਨ ਚੈਕਿੰਗ ਹੁੰਦੀ ਹੈ, ਉਸ ਤਰੀਕੇ ਨਾਲ ਇਹ ਚੈਕਿੰਗ ਕੀਤੀ ਗਈ ਹੈ। ਤਾਂ ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਸੀ ਕਿ ਅੱਜ ਮਾਲ ਵਿਭਾਗ ਮੰਤਰੀ ਸਬ ਤਹਿਸੀਲ ਮਾਜਰੀ ਪਹੁੰਚ ਰਹੇ ਨੇ। ਤਾਂ ਇਸ ਮੌਕੇ ਕਾਫੀ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ ਨੇ, ਕਿਹੜੀ ਕਿਹੜੀ ਮੁਸ਼ਕਲਾਂ ਉਹਨਾਂ ਨੂੰ ਰਜਿਸਟਰੀ ਕਰਾਉਣ ਵੇਲੇ ਆ ਰਹੀਆਂ ਨੇ ਜਾਂ ਫਿਰ ਕਿਹੜੀ ਕਿਹੜੀ ਮੁਸ਼ਕਲਾਂ ਉਹਨਾਂ ਨੂੰ ਤਹਿਸੀਲ ਦੇ ਵਿੱਚ ਅ, ਅਫਸਰਾਂ ਤੋਂ ਆ ਰਹੀਆਂ ਨੇ। ਤਾਂ ਕਈ ਲੋਕਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਨੇ ਜਾਂ ਮ- ਮੁਸ਼ਕਲ ਦੱਸੀਆਂ ਗਈਆਂ ਨੇ ਕਿ ਸਾਡੀਆਂ ਜਿਹੜੀਆਂ ਛੋਟੇ ਛੋਟੇ ਮਕਾਨਾਂ, ਦੋ ਦੋ ਮਰਲੇ, ਚਾਰ ਚਾਰ ਮਰਲੇ ਦੀਆਂ ਰਜਿਸਟਰੀਆਂ ਨੇ, ਉਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਿਸ ਤਰੀਕੇ ਨਾਲ ਬੰਦ ਕੀਤੀਆਂ ਹੋਈਆਂ ਨੇ, ਤਾਂ ਉਹਨਾਂ ਦੇ ਉੱਤੇ ਜ਼ਰੂਰ ਸਰਕਾਰ ਨੂੰ ਕਿਤੇ ਨਾ ਕਿਤੇ ਗੌਰ ਕਰਨੀ ਚਾਹੀਦੀ ਹੈ, ਜਿਹਦੇ ਨਾਲ ਕਿ ਆਮ ਬੰਦਾ ਵੀ ਆਪਣੇ ਘਰ ਦਾ ਸੁਪਨਾ ਪੂਰਾ ਕਰ ਸਕੇ। ਕਿਉਂਕਿ ਕਈ ਲੋਕਾਂ ਨੇ ਘਰ ਤਾਂ ਬਣਾ ਲਏ ਨੇ, ਪਰ ਦੂਜੇ ਪਾਸੇ ਉਹਨਾਂ ਨੂੰ ਪਾਣੀ ਕਨੈਕਸ਼ਨ, ਬਿਜਲੀ ਕਨੈਕਸ਼ਨ ਮਿਲਣ ਤੇ ਵੀ ਪ੍ਰੋਬਲਮ ਆ ਰਹੀ ਹੈ। ਤਾਂ ਇਸ ਨੂੰ ਲੈ ਕੇ ਅ, ਅੱਜ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਕਿ ਜਲਦੀ ਇਸ ਉੱਤੇ ਵੀ ਵਿਚਾਰ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਪਹਿਲਾਂ ਵੀ ਸਰਕਾਰ ਨੇ ਰਜਿਸਟਰੀਆਂ ਖੋਲ੍ਹੀਆਂ ਸੀ ਅ, ਜਿਸ ਤਰ੍ਹਾਂ ਬਿਨਾਂ ਐਨਓਸੀ ਤੋਂ, ਤਾਂ ਇਸ ਤਰੀਕੇ ਨਾਲ ਹੀ ਮੁੜ ਤੋਂ ਕਿਤੇ ਨਾ ਕਿਤੇ ਸਰਕਾਰ ਫਿਰ ਵਿਚਾਰ ਕਰ ਰਹੀ ਹੈ ਕਿ ਇਹ ਜਿਹੜੀਆਂ ਅ, ਰਜਿਸਟਰੀਆਂ ਖੋਲ੍ਹੀਆਂ ਜਾਣ ਤਾਂ ਕਿ ਆਮ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਰਹੀ ਹੈ, ਉਹ ਮੁਸ਼ਕਲ ਨਾ ਆਵੇ। ਕਿਉਂਕਿ ਜਿਸ ਤਰੀਕੇ ਨਜਾਇਜ਼ ਕਲੋਨੀਆਂ ਜਾਂ ਫਿਰ ਜਿਸ ਤਰੀਕੇ ਨਾਲ ਨਜਾਇਜ਼ ਉਸਾਰੀਆਂ ਹੋ ਰਹੀਆਂ ਸੀ, ਤਾਂ ਉਸ ਨੂੰ ਲੈ ਕੇ ਇਹ ਜਿਹੜੀ ਸਰਕਾਰ ਵੱਲੋਂ ਜਾਂ ਮਾਨਯੋਗ ਹਾਈ ਕੋਰਟ ਵੱਲੋਂ ਇਹ ਰੋਕ ਲਗਾਈ ਗਈ ਸੀ। ਤੇ ਅੱਜ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਜ਼ਰੂਰ ਜਿਹੜੇ ਲੋਕਾਂ ਨੇ ਇਹ ਮੁਸ਼ਕਲਾਂ ਦੱਸੀਆਂ ਨੇ, ਤਾਂ ਜ਼ਰੂਰ ਭਰੋਸਾ ਉਹਨਾਂ ਨੂੰ ਦਿੱਤਾ ਹੈ ਕਿ ਜਲਦੀ ਹੀ ਸਰਕਾਰ ਇਸ ਉੱਤੇ ਫੈਸਲਾ ਲੈਣ ਜਾ ਰਹੀ ਹੈ। ਤਾਂ ਇਸ ਮੌਕੇ ਤਸਵੀਰਾਂ ਤੋਂ ਦੇਖੋ ਕਿ ਜਿਸ ਮੌਕੇ ਅ, ਰਜਿਸਟਰਾਰ ਅ, ਸਬ ਤਹਿਸੀਲ ਮਾਜਰੀ ਦੇ ਵਿੱਚ ਤੇ ਨਾਲ ਦੀ ਨਾਲ ਤਹਿਸੀਲਦਾਰ ਜੋ ਰਾਜਵੀਰ ਸਿੰਘ ਮਰਵਾਹਾ, ਉਹ ਵੀ ਮੌਕੇ ਤੇ ਪਹੁੰਚੇ ਹੋਏ ਸੀ। ਕਾਫੀ ਅਫਸਰ ਸਾਹਿਬਾਨ ਮੌਕੇ ਤੇ ਮੌਜੂਦ ਮਿਲੇ, ਤਾਂ ਉਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਸੀ ਕਿ ਕਿਸ
ਸਬਮਿਟ ਕਰ ਦੂੰਗੇ। ਪਹਿਲਾਂ ਕੱਚਾ ਲਿਖ ਦਿੰਦੇ ਆ ਉਹ, ਹੁਣ ਮੈਮ ਨੇ ਚੈੱਕਡ ਲਿਖਤਾ, ਹੁਣ ਇਹ ਉਹਨਾਂ ਨੂੰ ਕਹੋ ਸਬਮਿਟ ਕਰ ਦੋ ਟੋਕਨ। ਅੱਜ ਤਾਂ ਸਾਡੇ ਕੋਲ ਤਾਂ ਨੋ ਡਾਟਾ ਫਾਊਂਡ ਆ ਰਿਹਾ, ਕੋਈ ਵੀ ਟੋਕਨ ਨਹੀਂ ਹੈਗਾ ਹਲੇ।
ਮਨਿੰਦਰ, ਮਨਿੰਦਰ, ਸਾਈਨ ਕਰਾਈ ਮਾੜਾ ਜਿਹਾ।
ਆਪਣਾ ਹੋ ਗਿਆ ਜੀ।
ਉਹਨਾਂ ਨੇ ਉਹ ਕਰਨਾ ਹੈ।
ਮੈਂ ਤਾਂ ਹੀ ਕਹਿਣਾ ਵੀ ਉਹਨਾਂ।
ਬਾਅਦ ਚ ਕਰਾਂਗੇ।